ਸਾਡੇ ਅੱਜ 8ਵੇਂ ਦਿਨ ਦੇਖਿਆ ਆਉਣਾ ਸਰਦਾਰ ਹੈ ਕਸ਼ਮੀਰੀ ਪੰਡਤਾਂ ਦਾ ਅਨੰਤ ਔਰ ਪਾਹਾਂ ਦੀ ਨਾ ਹੀ ਤਕਰੀ ਸਿਰ ਵੀਜੇ ਬਾਹਾਂ ਨਾ ਛੁਲਿ ਕਸ਼ਮੀਰ ਦੀਆਂ ਸੋਹਣੀਆਂ ਵਾਦੀਆਂ ਵਿੱਚ ਜਿੱਥੇ ਚਸ਼ਮੇ ਵਹਾਂ ਹੀ ਖੁਨ ਵਜਾਉਂਦੇ ਸੰਗ ਉੱਥੇ ਹੀ ਜਾਦੇ ਕਾਲੇ ਬੰਦਰ ਵੀ ਚਾਹ ਸਾਲਸੀ

ਸੰਤ ਪੈਦਾ ਕਸ਼ਮੀਰੀ ਪੰਡਤਾਂ ਨੂੰ ਮੁਸਲਮਾਨ ਬਣਾਉਂ ਕਿਉਂ ਜੋ ਕਸ਼ਮੀਰੀ ਪੰਡਤ ਹੀ ਸਰਉੱਚ ਕੋਟਿਦੇ இந்து ਮੰਨਿਆ ਜਾਂਦੇ ਸਨ ਬਸ ਫੇਰਤੀ ਸੀ ਸੋਹਣੀਆਂ ਵਾਦੀਆਂ ਵਿੱਚ ਉਹ ਵਹਿ ਲੱਗੇ ਕਈ ਹਿੰਦੂ ਡਰ ਕੇ ਧਰੰਬਦਰ ਲੱਗੇ ਪਰ ਹਾ ਦੇਵੀ ਕਸ਼ਮੀਰੀ ਪੰਡਤ ਆਪਣੇ ਛਤਰ ਚੁਟਣੋ ਕਿ ਆ ਨਹੀਂ ਸਾ ਸੂਬੇਦਾਰ ਗੋੜਾ ਨੇ ਉਹਨਾਂ ਨੂੰ ਇਕੱਠਾ ਕਰਕੇ ਕਿਹਾ ਬਾਦਸ਼ਾਹ ਦਾ ਹੁਕਮ ਹੈ ਮੁਸਲਮਾਨ ਬੜੋ ਨਹੀਂ ਤਾਂ ਮਰ ਲਈ ਤਿਆਰ ਹੋ ਕੀ ਫੈਸਲਾ ਹੈ ਪੰਡਤ ਨੇ ਨਿਮਤਾ ਨਾਲ ਬੇਨਤੀ ਕੀਤੀ ਸਾਨੂੰ 6 ਮਹੀਨੇ ਦਾ ਸਮਾਂ ਦਿਓ ਅਸੀਂ ਸੋਚ ਕੇ ਜਵਾਬ ਦੇਵਾਂਗੇ ਇਹ 6 ਮਹੀਨੇ ਕਸ਼ਮੀਰੀ ਪੰਡਤ ਨੇ ਉਮੀਦ ਦੀ ਲੋ ਬਣ ਗਈ ਉਹ ਸੋਚਣ ਲੱਗੇ ਸਾਡਾ ਰਖਾ ਕੌਣ ਹੋ ਸਕਦਾ ਸਾਨੂੰ ਕੌਣ ਇਸ ਸੰਧ ਘਾਟ ਨੂੰ ਪਛਾਣ ਸਕਦਾ ਹੈ ਇੱਕ ਆਵਾਜ਼ ਠੀ ਸ੍ਰੀ ਗੁਰੂ ਤੇਗ ਬਹਾਦਰ ਜੀ ਜੋ ਗੁਰੂ ਨਾਨਕ ਦੇਵ ਜੀ ਦੇ ਨੌਵੇਂ ਜੋਤ ਜੀ ਦੇ ਬਿਰਾਜਮਾਨ ਹਨ ਉਹ ਜ਼ੁਲਮ ਦੇ ਖਿਲਾਫ ਖੜ ਸਕਦੇ ਇਸੇ ਵਿਚਾਰ ਨਾਲ ਇੱਕ ਵੱਡਾ ਜੱਤਾ ਸ੍ਰੀ ਅਨੰਤਪੁਰ ਸਾਹਿਬ ਵੱਲ ਭਰਵਾਣਾ ਹੋਇਆ ਉਹਨਾਂ ਦੇ ਆਗੂ ਸਾਹਿਬ ਪੰਡਤ ਕਿਰਪਾ ਰਾਹੁਲ ਦਾਤਰਾ ਜੋ ਪਹਿਲ ਗਾਮ ਦੇ ਮਟਨ ਦੇ ਵਸਨੀਕ ਸੀ ਜਦੋਂ ਉਹ ਸ੍ਰੀ ਅਨੰਦਪੁਰ ਪਾਚੇ ਉਨਾ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਪਣੇ ਇਤਰਾਕ ਭਾਈ ਦਾਸ ਤਾਂ ਰੱਖੀ ਲੋਕਾਂ ਦੀਆਂ ਅੱਖਾਂ ਅਜੂ ਬਿਲਾਜ ਦਾ ਪਰ ਹਾਸਰੇ ਦੀ ਇੱਕ ਵੀ ਨਹੀਂ ਸੀ ਗੁਰੂ ਜੀ ਕੋਈ ਨਹੀਂ ਸੋਝ ਪੈ ਗਈ ਇੰਨੇ ਵਿੱਚ ਬਾਅਦ ਗੁਰੂ ਗੋਬਿੰਦ ਰਾ

ਇਹ ਮਤਲਬ ਜੋ ਅਣਕੋਲ ਕਹੇ ਜਾਂਦੇ ਸਾਨੇ ਪਰ ਇਹ ਸੰਵਾਦ ਪਿਤਾ ਪੁੱਤਰ ਦਾ ਹੀ ਨਹੀਂ ਅਜੋ ਗੁਰੂ ਤੇ ਵਿਕਟ ਗੁਰੂ ਵਿਚਾਲੇ ਸੰਵਾਦ ਸੀ ਗੁਰੂ ਜੀ ਦੇ ਮਨ ਵਿੱਚ ਅਦਭੁਤ ਤ੍ਰਿੜਤਾ ਆ ਗਈ ਉਹਨਾਂ ਨੇ ਕਸ਼ਵਰੀ ਪੰਡਤ ਵੱਲ ਨਦਰ ਕੀਤੀ ਤੇ ਕਹਿਣ ਲੱਗੇ ਜਾਓ ਆਪਾਂ ਚੰਦ ਬਸਦੇ ਜੇ ਗੁਰੂ ਤੇ ਇੰਨਾ ਦਮ ਉਸਨੂੰ ਮਾਣ ਬਣ ਜਾ ਪਰ ਸਾਰੇ ਕਸ਼ਵਰੀ ਪੰਡਤ ਬ੍ਰਾਹਮਣ ਵੀ मुसलमान बन जाएंगे यह जवाब सिर्फ एक बोल नहीं सी यह सी जुल्म के खिलाफ एक अडे ललकार असूलों में अपने आप को कुर्बान करने की तैयारी गुरु जी ने समझा दिता से कि यह सिर्फ कश्मीरी पंडितों का मामला नहीं सी यह तो सारे हिंदुस्तान के धर्मों और कौमों की आज़ादी का सवाल है ਬਰਕਤਾ ਦੀ ਸਤੰਤਤਾ ਦਾ ਮਹੱਤਵ ਉਹਦਾ ਅਸੂਲ ਸਪੱਸ਼ਟ ਸੀ ਪੈਰ ਆਉਣ ਕੋ ਦੇਦਨਾ ਨਾ ਕਿਸਮ ਨੂੰ ਡਰਾਉ ਨਾ ਕਿਸੇ ਤੋਂ ਡਰ ਇਸ ਘਟਨਾ ਤੋਂ ਤਕਰੀਬਨ 2 ਮਹੀਨੇ ਬਾਅਦ ਗੁਰੂ ਜੀ ਨੇ ਸ੍ਰੀ ਗੁਰੂ ਗੋਬਿੰਦ राय ਜੀ ਦੀ ਗੁਰਾਡੀ ਰਸਮ ਪੂਰੀ ਕੀਤੀ ਇਸ ਤਰ੍ਹਾਂ ਸ੍ਰੀ ਅਨੰਤਪੁਰ ਸਾਹਿਬ ਦੇ ਦਰਬਾਰ ਵਿੱਚ ਕੀਤੀ ਗਈ ਕਸ਼ਮੀਰੀ ਪੰਡਤਾਂ ਦੀ ਪੁਕਾਰ ਲਈ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਮਨੁੱਖੀ ਅਧਿਕਾਰਾਂ ਦੀ ਨੋਮੰਕਰਤਾ ਆਪਣੀ ਸ਼ਹਾਦਤ ਦੇਣ ਦਾ ਫੈਸਲਾ ਕੀਤਾ ਜਿਸ ਦੀ ਮਿਸਾਲ ਕੁੱਲ ਆਰੰਭ ਵਿੱਚ ਇਸ ਸਿਰਜ ਦੇ ਵਿੱਚ ਕੋਈ ਹੋਰ ਨਹੀਂ ਮਿਲਦੀ